Shambhu border ਨੇੜੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਂਦਾ ਹੈ। ਇੱਕ ਵੀਡੀਓ ਸਾਹਮਣੇ ਆਂਦੀ ਹੈ ਤੇ ਵੀਡੀਓ ਵਾਇਰਲ ਹੋਣ ਮਗਰੋਂ MLA gurlal ghanaur ਦਾ ਨਾਮ ਇਸ ਅ, ਚੋਰੀ ਦੇ ਵਿੱਚ ਸਾਹਮਣੇ ਆਂਦਾ ਹੈ। ਅ, ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਜੋ ਹੁੰਦੀਆਂ ਨੇ, ਇੱਕ ਘਰ 'ਚੋਂ ਜਾ ਕੇ ਮਿਲਦੀਆਂ ਨੇ ਤੇ MLA gurlal ghanaur ਦਾ ਇਸ ਚੋਰੀ ਦੇ ਵਿੱਚ ਨਾਮ ਸਾਹਮਣੇ ਆਂਦਾ ਹੈ। ਇੱਕ ਸ਼ਖਸ ਵੱਲੋਂ ਇਸ ਅ, ਪੂਰੀ ਚੋਰੀ ਦਾ ਜੋ ਹੈ ਵੀਡੀਓ ਬਣਾ ਲਿਆ ਜਾਂਦਾ ਹੈ ਤੇ ਜਿੱਥੇ ਜਿਸ ਸ਼ੈੱਡ ਹੇਠੋਂ ਇਹ ਟਰਾਲੀਆਂ ਮਿਲਦੀਆਂ ਨੇ, ਉਹ ਵੀਡੀਓ ਵੀ ਸਾਹਮਣੇ ਆਂਦਾ ਹੈ। ਉਸ ਤੋਂ ਬਾਅਦ ਉਸ ਵਾਇਰਲ ਵੀਡੀਓ ਵਿੱਚ ਉਹ ਸ਼ਖਸ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਇਹ MLA gurlal ghanaur ਦਾ ਘਰ ਹੈ ਤੇ ਜਿੰਨੀਆਂ ਵੀ ਅ, ਚੋਰੀ ਹੋਈਆਂ ਟਰਾਲੀਆਂ ਨੇ, ਉਹ ਇਹਨਾਂ ਦੇ ਘਰ ਚੋਂ ਬਰਾਮਦ ਹੋਈਆਂ ਨੇ। ਹੁਣ ਦੱਸਦੇ ਕਿ ਵੀਡੀਓ ਜਦੋਂ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ MLA gurlal ghanaur ਆਪਣੀ ਪੂਰੀ ਦਾਸਤਾਨ ਸੁਣਾਉਂਦੇ ਹੋਏ ਨਜ਼ਰ ਆਉਂਦੇ ਨੇ। ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਵਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਜੇਕਰ ਅਸੀਂ ਵਾਇਰਲ ਵੀਡੀਓ ਦੀ ਗੱਲ ਕਰੀਏ ਤਾਂ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਸ਼ੈੱਡ ਦੇ ਹੇਠਾਂ ਅ, ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਮਿਲੀਆਂ ਨੇ ਤੇ ਇਸ ਵਾਇਰਲ ਵੀਡੀਓ ਦੇ ਵਿੱਚ ਜੋ ਸ਼ਖਸ ਹੈ, ਜਿਸ ਨੇ ਵੀਡੀਓ ਬਣਾਈ ਹੈ, ਉਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਇਹ MLA gurlal ghanaur ਦਾ ਘਰ ਹੈ। ਇੱਥੇ ਦੱਸ ਦਈਏ ਕਿ ਬਹੁਤ ਸਾਰੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਸਨ ਤੇ ਨਾਲ ਹੀ ਜਦੋਂ ਚੋਰੀ ਹੋਈਆਂ ਸਨ, ਉੱਥੇ ਦਾ ਵੀ ਇੱਕ ਵੀਡੀਓ ਸਾਹਮਣੇ ਆਇਆ। ਉਸ ਤੋਂ ਬਾਅਦ ਜਦੋਂ ਇਹ ਸਾਰੀਆਂ ਟਰਾਲੀਆਂ ਅ, ਇਸ ਘਰੋਂ ਬਰਾਮਦ ਹੁੰਦੀਆਂ, ਜੋ ਕਿ ਕਥਿਤ ਤੌਰ ਤੇ MLA gurlal ghanaur ਦਾ ਘਰ ਦੱਸਿਆ ਜਾ ਰਿਹਾ, ਉਸ ਤੋਂ ਬਾਅਦ ਜੋ MLA ਹੁੰਦਾ ਹੈ, ਉਹ gurlal ghanaur, ਉਹ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਇਹ ਤਾਂ ਮੇਰਾ ਘਰ ਹੀ ਹੈ ਨਹੀਂ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਬਕਾਇਦਾ ਪੁਲਿਸ ਤੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਹੀ ਸਿਰੇ ਤੋਂ ਉਹਨਾਂ ਨੂੰ ਨਕਾਰ ਦਿੱਤਾ ਹੈ ਕਿ ਇਹ ਜੋ ਘਰ ਹੈ, ਮੇਰਾ ਘਰ ਨਹੀਂ ਹੈ ਤੇ ਨਾਲ ਹੀ ਮੈਂ ਘਨੌਰ ਪਿੰਡ ਦਾ ਰਹਿਣ ਵਾਲਾ ਨਹੀਂ ਹਾਂ, ਮੈਂ ਤਾਂ ਮਾੜੂ ਪਿੰਡ ਦਾ ਰਹਿਣ ਵਾਲਾ। ਕੀ ਕੁਝ ਕਹਿ ਰਹੇ ਨੇ, ਉਹ ਤੁਹਾਨੂੰ ਸੁਣਵਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਵਾਇਰਲ ਵੀਡੀਓ ਵਿਖਾ ਰਹੇ ਹਾਂ।
ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ। ਹਾਂਜੀ, ਇਹ ਧਨੌਲ ਗੁਰਲਾਲ ਐਮਐਲਏ ਨੇ ਨਾਕਾਮੀ ਦੇਖੋ ਨੇ, ਇਹਦੀ ਗੁੰਡਾ ਗਰਦੀ, ਆਮ ਪਾਰਟੀ ਦਾ ਨੰਗਾ ਨਾਚ। ਇੱਕ ਆ ਟਰੈਕਟਰ ਆਇਸ਼ਰ, ਇਹ ਦੇਖੋ ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ ਐਮਐਲਏ।
ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ। ਸੋ ਪਿੰਡ ਲੋਹ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ, gurlal ghanaur ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ।
ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ, ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ। ਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਪੁਆਧ ਦੀ ਧਰਤੀ ਹੈ। ਜਦੋਂ ਤੁਸੀਂ ਪਿੱਛੋਂ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਆਧੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ। ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ, ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ। ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿਤਨੀ ਸੇਵਾ ਕਰੀ ਆ ਥਾਰੀ, ਸਾਨੂੰ ਸਾਰਾ ਪਤਾ ਵੀ ਥਮੇ ਇਬ ਇਤਨੀ ਦੂਰ ਤੇ ਆਕਾ ਵੀ ਪੁਆਧ ਦੀ ਧਰਤੀ ਨੇ, ਪੁਆਧੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ। ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਭਾਈ, ਜੇ ਕਿਸੇ ਦਾ ਕੋਈ ਵਹੀਕਲ, ਕੋਈ ਮਸ਼ੀਨਰੀ ਗੁੰਮ ਹੋਈ ਹੈ, ਮਿਸ ਹੋਈ ਹੈ, ਉਹ ਬਿਲਕੁਲ ਉਹਨੂੰ ਪਹੁੰਚਾਈ ਜਾਵੇਗੀ, ਉਹਨਾਂ ਦੇ ਘਰ ਤੱਕ ਪਹੁੰਚਾਈ ਜਾਵੇਗੀ। ਤੁਸੀਂ ਆਓ, ਤੁਹਾਡਾ ਪਹਿਲਾਂ ਵੀ welcome ਜੀ ਆਇਆਂ ਕੀਤਾ ਸੀ। ਸੋ ਕੁਝ ਮੀਡੀਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋਗੰਡਾ ਲੱਗੇ ਹੋਇਆ ਕਰਨ ਵੀ ਇਹ ਘਰ ਹੀ ਗੁਰਲਾਲ ਸਿੰਘ ਦਾ। ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰਣਜੀਤ ਸਿੰਘ ਜੀਤਾ ਮੋੜ। ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ। ਸਾਡੇ ਭਰਾ ਦੁਨੀਆ ਤੋਂ ਚਲਾ ਗਿਆ, ਕਬੱਡੀ ਦਾ ਸਟਾਰ ਸੀ। ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ, ਰੁਝੇਵਿਆਂ ਕਰਕੇ ਬਾਹਰ ਜਾਣਾ ਪਿਆ, ਮੈਂ ਹੁਣ ਨਿਕਲ ਗਿਆ ਸੀ। ਸੋ ਮੈਂ ਸਾਰੇ ਚੈਨਲਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲਓ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ। ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇਣ ਨਹੀਂ, ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ, ਵੇਖਿਆ ਨਹੀਂ। ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂ ਹੋਰੀ, ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਬਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਹੈ ਵੀ ਉੱਥੇ ਖੜੀਆਂ। ਮੈਂ ਨਾਲ ਦੀ ਨਾਲ ਹੀ ਸਾਹਿਬ ਸਿੰਘ ਨੂੰ ਕਿਹਾ, ਉਹ ਗਏ, ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ। ਤੇ ਮੈਂ ਪੁਲਿਸ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ। ਤੇ ਮੈਂ ਸਾਰੇ ਚੈਨਲਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲਓ, ਇਸ ਤਰ੍ਹਾਂ ਨਾ ਖਬਰ ਚਲਾਓ, ਆਪਾਂ ਇਹਨਾਂ ਉਲਝਣਾਂ ਦੇ ਵਿੱਚ ਨਾ ਪਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।